Birthday
To you. Happy birthday to you. Happy birthday to you. Happy birthday to you.
ਆਓ ਪਰੇ ਪਲੇਟ ਫੜ।
ਆ ਜੰਗਮ ਦਾ।
ਰਾਜਾ, ਬਹੁਤੀ ਬਹੁਤੀ ਜਨਮ ਦਿਨ ਵਧਾਈ ਹੋਏ ਅਰਸ।
ਹੋਰ ਵੰਸ਼, ਕੀ ਹਾਲ ਹੈ?
ਬੜੀ ਲੋਹੜੀ ਅਸੀਂ।
ਅਰਸ ਦੀ ਬੜੀ ਉਮਰ ਆ, ਝੱਟ ਹੀ ਆ ਜਾਂਦਾ।
ਠੀਕ ਠਾਕ, ਵਧੀਆ, ਤੁਸੀਂ ਸੁਣਾਓ? ਅੱਛਾ, ਸਤਿ ਸ੍ਰੀ ਅਕਾਲ।
ਬਾਬੇ ਨੂੰ ਮੈਂ ਕਿਹਾ ਬੜੀ ਤੂੰ ਚਾੜ ਤੇ ਮੈਂ ਬਾਬੇ ਨੂੰ ਮੱਥਾ ਟੇਕਿਆ ਨਹੀਂ ਸੱਚ। ਰਾਜਾ, ਆ ਜਾ, ਆ ਜਾ ਰਾਪੀ, ਆ ਤੂੰ ਆ ਜਾ। ਇਹ ਬਾਬਾ ਜੀ ਜਗ੍ਹਾ ਵਾ। ਜੈ ਬਾਬੇ ਦੀ ਸੱਚੇ ਪਾਤਸ਼ਾਹ। ਮਿਹਰ ਕਰਿਓ ਗਰੀਬ ਨਵਾਜ਼, ਮਿਹਰ ਰੱਖਿਓ ਮੇਰੇ ਮਾਲਕ, ਲੰਮੀਆਂ ਉਮਰਾਂ ਦਿਓ ਬੱਚਿਆਂ ਨੂੰ, ਕੰਮ ਕਾਰ ਚ ਵਾਧਾ ਮੇਰੇ ਮਾਲਕਾ, ਚੜ੍ਹਦੀਆਂ ਕਲਾ ਰੱਖਿਓ ਮੇਰੇ ਮਾਲਕ। ਆਪ ਜੀ ਦੀ ਜੈ ਜੈਕਾਰ ਹੋਵੇ। ਸੰਤ ਮਹਾਤਮਾ ਤੁਹਾਡੀ ਜੈ ਜੈਕਾਰ। ਜਿੰਨਾ ਘਰਾਂ 'ਚ ਤੁਸੀਂ ਹੁੰਦੇ ਹੋ, ਘਰ 'ਚ ਤੋੜ ਆਉਂਦੀ ਕਿਸੇ ਚੀਜ਼ ਦੀ? ਜ਼ਿੰਦਗੀ ਬਦਲ ਸਕਦੇ ਹੋ ਤੁਸੀਂ ਮਾਲਕਾ। ਕਰਮਾਂ ਵਾਲੇ ਆ, ਕਰਮਾਂ ਵਾਲੇ ਆ ਮੇਰੇ ਮਾਲਕ। ਧੰਨ ਭਾਗ ਸਾਡੇ ਜਿਹਨਾਂ ਦਰਸ਼ਨ ਹੋਏ ਤੁਹਾਡੇ। ਦਰਸ਼ਨ ਕਰੋ ਦਰਬਾਰ ਦੇ।
ਵੀਡੀਓ ਬਣ ਗਈ ਆ।
ਹੂੰ ਕਾਲਾ ਜੱਫੀ ਤੇ ਜ਼ਖਮੀ ਹੋਇਆ। ਇਹ ਮਾਸੀ।
ਭਾਵੇਂ ਵਿੱਚ ਭਰੀ ਗਈ ਹੋਏਗੀ। ਗਾਣਾ ਲਾਉਣਾ ਪਿੱਛੇ?
ਹੈਂ?
ਗਾਣਾ ਪਿੱਛੇ ਲਾਉਣਾ?
ਗਾਣਾ ਲਾ ਕੇ ਨਾ, ਬਾਬੇ ਦੇ ਸ਼ਬਦ ਲਾ ਕੇ ਮਗਰ ਫੇਰ ਪਾਵਾਂਗੇ।
ਸੋਹਣਾ ਦਰਬਾਰ ਬਾਪੂ।
ਚਲੋ।
ਦਰਬਾਰ ਸੋਹਣਾ।
ਹੋਰ ਬਹੁਤ ਸੋਹਣਾ, ਸਾਫ ਸਫਾਈ ਰੱਖਿਆ।
ਲਾਈਟਾਂ ਲੂਟਾਂ
ਉਹ ਆਪ ਹੀ ਕਰਦਾ ਹੁੰਦਾ, ਵੇਖੀ ਬੜਾ ਕੁ ਕਰਦੇ ਹੁੰਦੇ ਬੋਲੇ ਤੂੰ ਇਹਨਾਂ ਨੂੰ ਕੀ ਜਾਣਨੀ ਆ? ਇੰਡੀਆ ਰਾਗਰ ਨਹੀਂ ਗਿਆ, ਇਹਨਾਂ ਦਾ ਕੋਈ ਨਹੀਂ ਜਾਣਦਾ।
ਫੁੱਫੜ ਕੀ ਕਹਿਣ ਡਿਆ? ਕਹਿੰਦਾ ਕਿ ਸਲੂਨ ਤੇ ਤੇ ਨਹੀਂ ਲੱਗਦਾ।
ਕੋਈ ਨੀ, ਲਾ ਲਈ।
ਤੂੰ ਮੈਨੂੰ।
ਮੈਨੂੰ ਕਹਿਣ ਡਿਆ। ਚੱਲੀ ਮੈਂ ਆਪਣੇ ਸਹੁਰੇ, ਲਾ ਲਈ, ਵੇਲੀ ਆ ਮੈਂ।
ਹਾਂ, ਹੁਣ ਵੇਲੀ ਆਪ ਭੈਣ ਭਰਾ ਗੱਪਾਂ ਮਾਰਿਆ ਕਦੋਂ ਇਹਨੇ। ਅੱਠ ਮਿੰਟ ਦੀ ਵੀਡੀਓ ਚਾਹੀਦੀ, ਅੱਠ ਮਿੰਟ ਦੀ ਬਣਾ ਕੇ ਆਉਣੀ ਅੱਜ ਭਾਰੋਂ।
ਅਮਨ ਕੇਕ ਪਾ ਕੇ ਸਾਰੇ।
ਚਮਚੇ ਵੇਖੀ ਪੂਰੀ ਯਹੀਂ ਪੇ।
ਕੋਈ ਨੀ।
ਪਹਿਲਾਂ ਬਾਪੂ ਨੂੰ ਦਿਓ। ਕਰੋ ਸੇਵਾ ਨਿਭਾਓ।
ਕੋਈ ਨਹੀਂ, ਕੋਈ ਨੀ, ਆਪਣੇ ਘਰ ਆਇਆ ਮੈਂ, ਬਗਾਨੇ ਘਰ ਥੋੜਾ ਆਇਆ ਵਾਂ।
ਹਾਂ ਲਾ।